ਆਓ ਹੁਣ ਚੱਲਦੇ ਹਾਂ ਕੈਨੇਡਾ ਵਿੱਚ ਘਰ ਘਰ ਹੋ ਰਹੀ ਨਸ਼ਿਆਂ ਦੀ ਸਪਲਾਈ ਨਾਲ ਸੰਬੰਧਿਤ ਅਹਿਮ ਖਬਰ ਵੱਲ। ਕੈਨੇਡਾ ਵਿੱਚ ਡਾਕ ਰਾਹੀਂ ਘਰ ਘਰ ਹੋ ਰਹੀ ਨਸ਼ਿਆਂ ਦੀ ਸਪਲਾਈ ਨੇ ਸਰਕਾਰੀ ਅਦਾਰਿਆਂ ਦੀ ਕਾਬਲੀਅਤ ਉੱਤੇ ਸਵਾਲ ਖੜ੍ਹੇ ਕਰ ਦਿੱਤੇ ਨੇ, ਜਦਕਿ ਦੂਜੇ ਪਾਸੇ ਨਸ਼ਿਆਂ ਦੀ ਖੇਪ ਸਣੇ ਗ੍ਰਿਫਤਾਰ ਦੋ ਭਾਰਤੀ ਟਰੱਕ ਡਰਾਈਵਰਾਂ ਵਿੱਚੋਂ ਇੱਕ ਨੂੰ ਜ਼ਮਾਨਤ ਮਿਲਣ ਦਾ ਮੁੱਦਾ ਭਖ ਚੁੱਕਾ ਹੈ। ਦਾ ਟੋਰਾਂਟੋ ਸਟਾਰ ਦੀ ਰਿਪੋਰਟ ਮੁਤਾਬਕ ਫੇਸਬੁੱਕ ਤੇ ਅਜਿਹੇ ਇਸ਼ਤਿਹਾਰਾਂ ਦੀ ਭਰਮਾਰ ਹੈ ਜਿਨ੍ਹਾਂ ਰਾਹੀਂ ਘਰ ਬੈਠੇ ਨਸ਼ੇ ਮੰਗਵਾਏ ਜਾ ਸਕਦੇ ਨੇ ਅਤੇ ਹੈਰਾਨਕੁਨ ਤਰੀਕੇ ਨਾਲ ਨਸ਼ਿਆਂ ਦੇ ਪੈਕਟ ਕੈਨੇਡਾ ਪੋਸਟ ਰਾਹੀਂ ਲੋਕਾਂ ਤੱਕ ਪੁੱਜ ਰਹੇ ਨੇ। ਟੋਰਾਂਟੋ ਸਟਾਰ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਟੀਮ ਵੱਲੋਂ ਸੌ ਡਾਲਰ ਦੀ ਕੋਕੀਨ ਮੰਗਵਾਈ ਗਈ, ਪਰ ਫੇਸਬੁੱਕ ਤੇ ਨਜ਼ਰ ਆਉਂਦੇ ਇਸ਼ਤਿਹਾਰਾਂ ਰਾਹੀਂ ਕੋਈ ਵੀ ਨਸ਼ਾ ਮੰਗਵਾਇਆ ਜਾ ਸਕਦਾ ਹੈ। ਮੀਡੀਆ ਟੀਮ ਨੇ ਟ੍ਰਿਪੀ ਨਾਂ ਦੀ ਆਨਲਾਈਨ ਸ਼ਾਪ ਤੋਂ ਕੋਕੀਨ ਮੰਗਵਾਈ ਸੀ ਅਤੇ ਕੈਨੇਡਾ ਪੋਸਟ ਦੀ ਐਕਸਪ੍ਰੈਸ ਪੋਸਟ ਰਾਹੀਂ ਟੀਮ ਤੱਕ ਪੁੱਜ ਗਈ। ਜਦੋਂ ਕੋਕੀਨ ਵਾਲੇ ਪੈਕਟ ਦੀ ਪੈੜ ਨੱਪਣ ਦਾ ਯਤਨ ਕੀਤਾ ਗਿਆ ਤਾਂ ਪਤਾ ਲੱਗਾ ਕਿ ਇਹ ਬੀ ਸੀ ਦੇ ਰਿਚਮੰਡ ਦੀ ਇੱਕ ਸਟੋਰੇਜ ਫੈਸਿਲਿਟੀ ਤੋਂ ਰਵਾਨਾ ਹੋਇਆ ਸੀ। ਉਧਰ ਕੈਨੇਡਾ ਪੋਸਟ ਨੇ ਦਲੀਲ ਦਿੱਤੀ ਕਿ ਪਿਛਲੇ ਸਾਲ ਨੱਬੇ ਲੱਖ ਡਾਲਰ ਮੁੱਲ ਦੇ ਨਸ਼ੀਲੇ ਪਦਾਰਥ ਲਾਅ ਐਨਫੋਰਸਮੈਂਟ ਏਜੰਸੀਆਂ ਨੂੰ ਮੁਹੱਈਆ ਕਰਵਾਏ ਗਏ। ਕਰਾਊਨ ਕਾਰਪੋਰੇਸ਼ਨ ਦੇ ਇੱਕ ਬੁਲਾਰੇ ਨੇ ਕਿਹਾ ਕਿ ਡਾਕ ਰਾਹੀਂ ਨਸ਼ਿਆਂ ਦੀ ਸਪਲਾਈ ਨੂੰ ਠੱਲ੍ਹ ਪਾਉਣ ਵਾਸਤੇ ਪੁਲਿਸ ਦੀ ਹਰ ਸੰਭਵ ਮਦਦ ਕੀਤੀ ਜਾਂਦੀ ਹੈ। ਉਧਰ ਫੇਸਬੁੱਕ ਦੀ ਮਾਲਕ ਮੈਟਾ ਨੇ ਦਾਅਵਾ ਕੀਤਾ ਹੈ ਕਿ ਨਸ਼ਿਆਂ ਦਾ ਪ੍ਰਚਾਰ ਕਰਨ ਵਾਲੇ ਇਸ਼ਤਿਹਾਰ ਬਿਲਕੁਲ ਬਰਦਾਸ਼ਤ ਨਹੀਂ ਕੀਤੇ ਜਾਂਦੇ ਅਤੇ ਅਜਿਹੇ ਇਸ਼ਤਿਹਾਰਾਂ ਦਾ ਪਤਾ ਲੱਗਦਿਆਂ ਹੀ ਹਟਾ ਦਿੱਤਾ ਜਾਂਦਾ ਹੈ, ਪਰ ਇਸ ਦੇ ਉਲਟ ਨਸ਼ੇ ਦੀ ਵਿਕਰੀ ਨਾਲ ਸੰਬੰਧਿਤ ਇਸ਼ਤਿਹਾਰ ਮੈਟਾ ਦੀ ਆਮਦਨ ਵਿੱਚ ਵਾਧਾ ਕਰ ਰਹੇ ਨੇ। ਮੈਟਾ ਦੀ ਐਡ ਲਾਇਬ੍ਰੇਰੀ ਵਿੱਚ ਇਸ਼ਤਿਹਾਰ ਜਾਰੀ ਕਰਨ ਵਾਲਿਆਂ ਦੇ ਫੇਸਬੁੱਕ ਪੇਜ ਅਤੇ ਐਡਮਿਨਿਸਟ੍ਰੇਟਰਜ਼ ਬਾਰੇ ਜਾਣਕਾਰੀ ਹੁੰਦੀ ਹੈ ਅਤੇ ਟੋਰਾਂਟੋ ਸਟਾਰ ਨੇ ਜਦੋਂ ਇਹਨਾਂ ਦੀ ਘੋਖ ਕੀਤੀ ਤਾਂ ਪਤਾ ਲੱਗਾ ਕਿ ਕੈਨੇਡੀਅਨ ਬਾਲਗਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਇੱਕ ਇਸ਼ਤਿਹਾਰ ਵਿੱਚ ਸਾਫ਼ ਤੌਰ ਤੇ ਕੋਕੀਨ ਦੀ ਤਸਵੀਰ ਵੀ ਨਜ਼ਰ ਆਈ, ਪਰ ਇਸ ਰੁਝਾਨ ਨੂੰ ਰੋਕਣ ਦੇ ਠੋਸ ਉਪਰਾਲੇ ਨਜ਼ਰ ਨਹੀਂ ਆ ਰਹੇ। ਉਧਰ ਅਮਰੀਕਾ ਕੈਨੇਡਾ ਦੇ ਬਾਰਡਰ ਤੇ ਲੱਖਾਂ ਡਾਲਰ ਦੀ ਮੈਥਮਫੈਟਾਮਿਨ ਸਣੇ ਗ੍ਰਿਫਤਾਰ ਚੌਵੀ ਸਾਲ ਦੇ ਕਰਨ ਓਵਾਨ ਅਤੇ ਬੱਤੀ ਸਾਲ ਦੇ ਗਗਨਦੀਪ ਸਿੰਘ ਦਾ ਮਸਲਾ ਚਰਚਾ ਵਿੱਚ ਹੈ। ਕਿੰਗਸਟਨ ਦੇ ਕਰਨ ਓਵਾਨ ਅਤੇ ਬਰੈਂਪਟਨ ਦੇ ਗਗਨਦੀਪ ਸਿੰਘ ਨੂੰ ਬੀਤੀ ਅਠਾਰਾਂ ਅਕਤੂਬਰ ਨੂੰ ਸਾਰਨੀਆ ਦੇ ਬਲੂ ਵਾਟਰ ਬ੍ਰਿਜ ਤੋਂ ਕੈਨੇਡਾ ਵਿੱਚ ਦਾਖਲ ਹੁੰਦਿਆਂ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਵਿੱਚੋਂ ਕਰਨ ਓਵਾਨ ਨੂੰ ਅਣਦੱਸੇ ਕਾਰਨਾਂ ਕਰਕੇ ਜ਼ਮਾਨਤ ਮਿਲ ਚੁੱਕੀ ਹੈ, ਜਦਕਿ ਗਗਨਦੀਪ ਸਿੰਘ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਸਤਾਰਾਂ ਨਵੰਬਰ ਨੂੰ ਹੋਣੀ ਹੈ। ਕਰਨ ਓਵਾਨ ਨੂੰ ਆਪਣੇ ਪਾਸਪੋਰਟ ਸਣੇ ਸਾਰੇ ਯਾਤਰਾ ਦਸਤਾਵੇਜ਼ ਜਮ੍ਹਾਂ ਕਰਵਾਉਣ ਦੇ ਹੁਕਮ ਦਿੱਤੇ ਗਏ ਨੇ ਅਤੇ ਹਵਾਈ ਅੱਡੇ ਜਾਂ ਕੌਮਾਂਤਰੀ ਬਾਰਡਰ ਦੇ ਸੌ ਮੀਟਰ ਦੇ ਘੇਰੇ ਵਿੱਚ ਜਾਣ ਤੋਂ ਸਖਤੀ ਨਾਲ ਵਰਜਿਆ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅਕਤੂਬਰ ਵਿੱਚ ਹੀ ਦੋ ਭਾਰਤੀ ਟਰੱਕ ਡਰਾਈਵਰਾਂ ਨੂੰ ਗਿਆਰਾਂ ਮਿਲੀਅਨ ਡਾਲਰ ਮੁੱਲ ਦੀ ਕੋਕੀਨ ਕੈਨੇਡਾ ਲਿਆਉਣ ਦੇ ਦੋਸ਼ ਹੇਠ ਦਸ ਸਾਲ ਕੈਦ ਦੀ ਸਜ਼ਾ ਸੁਣਾਈ ਗਈ। ਚੁਤਾਲੀ ਸਾਲ ਦੇ ਵਿਕਰਮ ਦੱਤਾ ਅਤੇ ਇਕਾਹਠ ਸਾਲ ਦੇ ਗੁਰਿੰਦਰ ਸਿੰਘ ਨੂੰ ਗਿਆਰਾਂ ਦਸੰਬਰ ਦੋ ਹਜ਼ਾਰ ਬਾਈ ਨੂੰ ਗ੍ਰਿਫਤਾਰ ਕੀਤਾ ਗਿਆ ਸੀ। Bureau report, Hamdard T V.